ਬੀਤੇ ਦਿਨ ਪਾਤੜਾਂ ਦੀ ਮਹਾਂਵੀਰ ਧਰਮਸ਼ਾਲਾ ਵਿੱਚ ਕਾਂਗਰਸ ਦੇ ਕੁਝ ਇੱਕ ਧੜੇ ਨੇ ਅ, ਬੈ- ਮੀਟਿੰਗ ਕਰਕੇ ਕਾਫੀ ਜ਼ਿਆਦਾ ਆਰੋਪ ਲਗਾਏ ਸਨ ਕਿ ਹਲਕਾ ਇੰਚਾਰਜ ਵੱਲੋਂ ਕਈ ਤਰ੍ਹਾਂ ਦੇ ਉਹਨਾਂ ਦੇ ਖਿਲਾਫ ਆਰੋਪ ਲਗਾਏ ਸਨ, ਜਿਸ ਦਾ ਉਹਨਾਂ ਨੇ ਅੱਜ ਇੱਥੇ ਸਫਾਈ ਦਿੰਦੇ ਹੋਏ ਆਪਣੇ ਅ, ਵੱਡੇ ਅ, ਤਾਦਾਦ ਦੇ ਵਿੱਚ ਵਰਕਰਾਂ ਦੇ ਨਾਲ ਔਰ ਜਿਹੜੇ ਅਹੁਦੇਦਾਰ ਸੀ ਉਹਨਾਂ ਨਾਲ ਰਲ ਕੇ ਉਹਦਾ ਜਵਾਬ ਦਿੱਤਾ ਹੈ ਕਿ ਕਿਸੇ ਵੀ ਪ੍ਰਕਾਰ ਦੇ ਜਿਹੜੇ ਕਿ ਕਾਂਗਰਸ ਦੇ ਵਰਕਰ ਨੇ ਉਹਨਾਂ ਤੋਂ ਬਾਹਰ ਨਹੀਂ ਹੈਗੇ, ਪਰ ਉਹਨਾਂ ਨਾਲ ਜੁੜੇ ਹੋਏ, ਪਰ ਜਿਹੜੇ ਕੁਝ ਲੋਕ ਜਿਹੜੇ ਅ, ਦੂਜੀਆਂ ਪਾਰਟੀਆਂ ਦੀ ਸਪੋਰਟ ਕਰਦੇ ਸੀ ਉਹ ਹੀ ਅੱਜ ਖੁੱਲ੍ਹ ਕੇ ਸਾਹਮਣੇ ਆ ਰਹੇ ਆ। ਉਹਨਾਂ ਨੇ ਆਪਣੇ ਵੱਲੋਂ ਕਿਉਂਕਿ ਜਿਹੜਾ ਉਹਨਾਂ ਨੇ ਇੱਕ ਵੱਖ ਧੜਾ ਦਿਖਾਇਆ, ਉਹ ਕੁਝ ਹੀ ਲੋਕ ਹਨ। ਉਹਨਾਂ ਨੇ ਇਸ ਵਕਤ ਜਿਹੜੀ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਖੁਲਾਸੇ ਕੀਤੇ ਹਨ। ਇਸ ਵਕਤ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰ੍ਹਾਂ ਦਾ ਜਿਹੜਾ ਕਿ ਇਹ ਕਾਂਗਰਸ ਦੇ ਵਿੱਚ ਜਿਹੜੇ ਧੜੇ ਅ, ਦੋ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਸੀ ਕਿ ਇਹਨਾਂ ਤੇ ਕੁਝ ਆਰੋਪ ਲਗਾਏ ਸੀ, ਉਹਨਾਂ ਦੀ ਕੀ ਬਾਰੇ ਕਹਿ।
ਦਾ ਜਿਹੜਾ ਚੰਦਾ ਹੁੰਦਾ ਹੈ ਉਹ ਬਕਾਇਦਾ ਤੁਹਾਨੂੰ ਵੀ ਪੱਤਰਕਾਰ ਸਾਹਿਬਾਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ ਕਿ ਹਰ ਪਾਰਟੀ ਜਿਹੜੀ ਹੈ ਜਿਹਦਾ ਉਹਦੀ ਟਿਕਟ 'ਤੇ ਚੋਣ ਨਿਸ਼ਾਨ 'ਤੇ ਚੋਣ ਲੜਦਾ ਹੈ, ਭਾਵੇਂ ਉਹ ਐਮ ਐਲ ਏ ਹੋਵੇ ਭਾਵੇਂ ਉਹ ਐਮ ਪੀ ਹੋਵੇ, ਪਾਰਟੀ ਉਹਨਾਂ ਨੂੰ ਚੰਦਾ ਭੇਜਦੀ ਹੈ, ਸਟੇਟ ਨੂੰ ਭੇਜਦੀ ਹੈ, ਸਟੇਟ ਅੱਗੇ ਉਹਨੂੰ ਡਿਵਾਈਡ ਕਰਕੇ ਹਰ ਹਲਕੇ ਨੂੰ ਭੇਜਦੀ ਹੈ। ਕੋਈ ਇਸ ਹਲਕੇ ਵਾਸਤੇ ਸਪੈਸ਼ਲੀ ਜੇ ਤਾਂ ਕੋਈ ਪੈਸਾ ਆਇਆ ਹੋਵੇ, ਜਾਂ ਮੈਂ ਤੁਹਾਡੀ ਗੱਲ ਦਾ ਉੱਥੇ ਹੀ ਉਸ ਗੱਲ ਦਾ ਜਵਾਬ ਦੇ ਰਿਹਾ ਕਿ ਹਰ ਵਾਰ ਪਿਛਲੀਆਂ ਉੱਨੀ ਸੌ ਛਿਆਸੀ ਤੋਂ ਲੈ ਕੇ ਹੁਣ ਤੱਕ ਦੀਆਂ ਕੋਈ ਪਰ ਬੂਥ ਦਸ ਹਜ਼ਾਰ ਜਾਂ ਪੰਜ ਹਜ਼ਾਰ ਜਾਂ ਪੰਦਰਾਂ ਹਜ਼ਾਰ ਕਿਸੇ ਨੇ ਭੇਜਿਆ ਹੋਵੇ ਤਾਂ ਵੀ ਅਸੀਂ ਦੇਣਦਾਰ ਹਾਂ। ਪਾਰਟੀ ਜਿੰਨੇ ਡਿਸਾਈਡ ਕਰਕੇ ਅਸੀਂ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਹਾਂ ਕਿ ਅਸੀਂ ਗਰੀਬ ਬੰਦੇ ਹਾਂ, ਅਸੀਂ ਲੋਕਾਂ ਤੋਂ ਤਿਲ ਫੁੱਲ ਲੈ ਕੇ ਪਾਰਟੀ ਚਲਾ ਰਹੇ ਹਾਂ। ਗਾਂਧੀ ਜੀ ਜਿਹੜੇ ਸਾਡੇ ਉਹ ਉਹ ਇੱਕ ਇਮਾਨਦਾਰ ਸ਼ਖਸੀਅਤ ਨੇ, ਉਹਨਾਂ ਨੇ ਇੱਕ ਸਾਫ਼ ਕਹਿ ਦਿੱਤਾ ਸੀ ਕਿ ਤੁਸੀਂ ਆਪ ਚਲਾਉਣਾ ਉੱਥੇ ਦਫ਼ਤਰ। ਡੇਢ ਮਹੀਨਾ ਅਸੀਂ ਇੱਕ ਇਹ ਦਫ਼ਤਰ ਚਲਾ ਕੇ ਰੱਖਿਆ ਹੈ ਔਰ ਡੇਢ ਮਹੀਨੇ ਦੇ ਵਿੱਚ ਅਸੀਂ ਜਿਹੜਾ ਇੱਥੋਂ ਚਲਾਉਂਦੇ ਸੀ, ਉਸ ਤੋਂ ਬਾਅਦ ਸਾਡੀ ਵਾਰ-ਵਾਰ ਕਹਿਣਾ, ਜ਼ਿਲ੍ਹਾ ਪ੍ਰਧਾਨ ਨੂੰ ਕਹਿਣਾ, ਕੈਂਡੀਡੇਟ ਨੂੰ ਕਹਿਣਾ, ਜੋ ਸਾਨੂੰ ਤਿਲ ਫੁੱਲ ਮਿਲਿਆ ਉਹ ਕੋਈ ਦਸ ਹਜ਼ਾਰ ਜਾਂ ਪੰਜ ਹਜ਼ਾਰ ਬੂਥ ਪ੍ਰਤੀ ਨਹੀਂ ਮਿਲਿਆ ਹੈਗਾ। ਉਹ ਡਿਵਾਈਡ ਹੁੰਦਾ ਉੱਥੇ ਕਿ ਇੰਨੇ ਬੂਥ ਨੇ, ਇੰਨੀਆਂ ਮਤਲਬ ਪੰਚਾਇਤਾਂ ਨੇ, ਉਹਨਾਂ ਦੇ ਹਿਸਾਬ ਨਾਲ ਪੈਸਾ ਆਉਂਦਾ ਕਿ ਜਿਹੜਾ ਅੱਗੇ ਜਿਹੜੇ ਸਾਡੇ ਕਈ ਸਾਡੇ ਜਿਹੜੇ ਬੂਥ ਲੈਵਲ ਦੇ ਵਰਕਰ ਨੇ ਉਹ ਕਮਜ਼ੋਰ ਸੀ, ਉਹਨਾਂ ਨੂੰ ਅਸੀਂ ਪਿਛਲੇ ਇਲੈਕਸ਼ਨਾਂ 'ਚ ਵੀ ਦਿੰਦੇ ਰਹੇ ਹਾਂ ਵੀ ਟੈਂਟ ਲਾਓ ਜਾ ਕੇ, ਕੁਰਸੀਆਂ ਲਾਓ, ਤੁਸੀਂ ਆਹ ਜਿਹੜੇ ਚੀਜ਼ਾਂ ਨੇ ਲਾ ਕੇ ਗੱਡੀਆਂ ਦਿੰਦੇ ਆ ਜੀ ਇਲੈਕਸ਼ਨ ਵਾਲੇ ਦਿਨ ਵੋਟਾਂ ਪਾਉਣ ਵਾਸਤੇ। ਉਹ ਖਰਚੇ, ਉਹ ਪੱਤਰਕਾਰ ਸਾਹਿਬਾਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਖਰਚੇ ਸੀ, ਨਾ ਕਿ ਕਿਸੇ ਦੇ ਕੋਈ ਦਸ ਹਜ਼ਾਰ ਪ੍ਰਤੀ ਬੂਥ ਆਇਆ, ਨਾ ਕੋਈ ਪੰਜ ਹਜ਼ਾਰ ਪ੍ਰਤੀ ਬੂਥ ਆਇਆ। ਇਹ ਉਹਨਾਂ ਨੂੰ ਲਾ ਰਹੇ ਨੇ ਕਿ ਪੈਸੇ ਆਏ ਤਾਂ ਸਰਦਾਰ ਦਰਬਾਰਾ ਸਿੰਘ ਜੀ ਉਹਨਾਂ ਚੋਂ ਹੜੱਪ ਗਏ ਨੇ ਜਾਂ ਕਰ ਗਏ ਨੇ, ਇਹ ਬਿਲਕੁਲ ਝੂਠ ਹੈ। ਅਸੀਂ ਬੈਠੇ ਹਾਂ, ਨਿਰਮਲ ਸਿੰਘ ਪੰਨੂ ਬੈਠਾ ਹੈ, ਰਣਜੀਤ ਸਿੰਘ ਬੈਠਾ ਹੈ, ਮੋਹਰ ਸਿੰਘ ਬੈਠਾ ਹੈ, ਬਾਜ ਸਿੰਘ ਬੈਠਾ, ਸਮੁੱਚੀ ਸਾਡੀ ਸ਼ਹਿਰ ਦਾ ਸਿਟੀ ਪ੍ਰਧਾਨ ਬੈਠਾ ਹੈਪੀ, ਮਤਲਬ ਸਾਰੇ ਪਵਨ ਪਟਵਾਰੀ ਜੀ ਬੈਠੇ ਨੇ। ਅਸੀਂ ਸਾਰੀ ਟੀਮ ਨੇ ਉਹ ਡਿਵਾਈਡ ਕਰਕੇ ਜਿੰਨਾ ਖਰਚਾ ਸੀ ਸਾਰਾ ਖਰਚਾ ਬਣਾ ਕੇ ਉਸ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਅਸੀਂ ਉਹ ਆਪਣੀ ਹਾਈ ਕਮਾਂਡ ਨੂੰ, ਜ਼ਿਲ੍ਹਾ ਪ੍ਰਧਾਨ ਨੂੰ, ਕੈਂਡੀਡੇਟ ਨੂੰ, ਗਾਂਧੀ ਜੀ ਨੂੰ ਅਸੀਂ ਸਾਰਾ ਉਹਨਾਂ ਨੂੰ ਦੇ ਦਿੱਤਾ ਹੈ। ਇਹਨਾਂ ਨੂੰ ਅਸੀਂ ਕਿਸ ਚੀਜ਼ ਦਾ ਹਿਸਾਬ ਦਈਏ? ਸਰਦਾਰ ਦਰਬਾਰਾ ਸਿੰਘ ਜੀ ਨੇ ਪਹਿਲਾਂ ਕਿਹਾ ਹੈ ਕਿ ਇੱਕ ਤਾਂ ਅੰਮ੍ਰਿਤਸਰ ਬੀਜੇਪੀ ਦੀ ਸਪੋਰਟ ਕਰ ਰਿਹਾ ਸੀ, ਇੱਕ ਲੁਧਿਆਣੇ ਬੀਜੇਪੀ ਦੀ ਸਪੋਰਟ ਕਰ ਰਿਹਾ ਸੀ, ਇੱਕ ਇੱਥੇ ਜਿਹੜਾ ਮਹਾਰਥੀ ਸੀ ਉਹਦਾ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਵੀ ਉਹ ਕਿੱਥੇ ਕਿੱਥੇ ਸਪੋਰਟ ਕਰ ਰਹੇ ਸੀ। ਜਿਹੜੇ ਬੀਜੇਪੀ ਦੀ ਸਪੋਰਟ ਕਰ ਰਹੇ ਨੇ, ਮਹਾਰਾਣੀ ਦੀ ਸਪੋਰਟ ਕਰ ਰਹੇ ਨੇ, ਉਹ ਉਹਨਾਂ ਦਾ ਅਧਿਕਾਰ ਹੀ ਨਹੀਂ ਸਾਡੇ ਤੋਂ ਕੋਈ ਹਿਸਾਬ ਮੰਗ ਲੈਣ। ਸਾਡੇ ਤੋਂ ਹਿਸਾਬ ਮੰਗੇ ਪਾਰਟੀ, ਸਾਡੇ ਤੋਂ ਹਿਸਾਬ ਮੰਗੇ ਕੈਂਡੀਡੇਟ, ਅਸੀਂ ਉਹਨਾਂ ਨੂੰ ਆਲਰੇਡੀ ਦੇ। ਕਾਂਗਰਸ ਪਾਰਟੀ ਦਾ ਹੀ ਅਧਿਕਾਰ ਹੈ, ਉਹਨਾਂ ਨੇ ਦੇਖਣਾ ਹੈ, ਲੋਕਾਂ ਦੀ ਪਬਲਿਸਿਟੀ ਦੇਖਣੀ ਹੈ, ਲੋਕਾਂ ਦੇ ਵਿੱਚ ਰੁਝਾਨ ਦੇਖਣਾ ਹੈ ਕਿ ਸਰਦਾਰ ਦਰਬਾਰਾ ਸਿੰਘ ਕੰਮ ਕਰ ਰਿਹਾ, ਉੱਥੇ ਕੌਣ ਕਰ ਰਿਹਾ। ਇਲੈਕਸ਼ਨ ਦੇ ਵਿੱਚ ਧਰਮਵੀਰ ਗਾਂਧੀ ਜੀ ਦੇ ਇਲੈਕਸ਼ਨ ਜਿੱਦਣ ਸਟਾਰਟ ਹੋਇਆ, ਇਹ ਮਹਾਰਥੀ ਰਾਜਪੁਰੇ ਮੀਟਿੰਗ ਕਰ ਰਹੇ ਸੀ ਗਾਂਧੀ ਜੀ ਦੇ ਖਿਲਾਫ, ਇਹਨਾਂ ਦੇ ਲੀਡਰ ਦੇ ਕਹਿਣੇ ਤੇ। ਮੈਂ ਮੈਨੂੰ ਇਹ ਗੱਲ ਕੋਈ ਝਿਜਕ ਨਹੀਂ ਹੈਗਾ। ਇਹਨਾਂ ਦੇ ਲੀਡਰ ਨੇ ਰਾਜਪੁਰੇ 'ਚ ਮੀਟਿੰਗ ਕੀਤੀ ਹੋਈ ਸੀ ਗਾਂਧੀ ਦੇ ਖਿਲਾਫ, ਔਰ ਅਸੀਂ ਧਰਮਵੀਰ ਗਾਂਧੀ ਦੀ ਜਿਹੜੀ ਮੀਟਿੰਗ ਸੀ ਉਹ ਹਲਕੇ ਸ਼ਤਰਾਣੇ ਵਿੱਚ ਰੱਖੀ ਹੋਈ ਸੀ।
ਕਰਨ ਦੇਣ ਵਾਸਤੇ ਜਿਹੜਾ ਉਹਨਾਂ ਨੇ ਬਲੇਮ ਲਾਏ ਸੀਗੇ, ਸਾਡੇ ਹਲਕਾ ਇੰਚਾਰਜ ਤੇ ਲਾਏ ਸੀ, ਜਿਹੜੀ ਸਾਡੀ ਜਿਹੜੀ ਸਾਰੀ ਟੀਮ ਦੇ ਉੱਤੇ ਲਾਏ ਸੀਗੇ, ਸਰਦਾਰ ਦਰਬਾਰਾ ਸਿੰਘ ਨੇ ਉਹ ਸਪਸ਼ਟ ਜਿਹੜਾ ਸਪਸ਼ਟੀਕਰਨ ਦੇ ਦਿੱਤਾ। ਇਹੋ ਜਿਹੀ ਕੋਈ ਗੱਲ ਨਹੀਂ, ਇਹ ਸਾਡਾ ਪਰਿਵਾਰਕ ਦਾ ਜਿਹੜਾ ਇਹ ਮੈਟਰ ਸੀਗਾ। ਪਰਿਵਾਰ ਦੇ ਵਿੱਚ ਚਾਰ ਬਰਤਨ ਭਾਂਡੇ ਹੁੰਦੇ ਨੇ, ਥੋੜ੍ਹਾ ਬਹੁਤਾ ਖੜਕਾ ਦੜਕਾ ਹੋ ਜਾਂਦਾ। ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਜਿਹੜੇ ਜਿਹੜਾ ਸਾਡਾ ਕੋਈ ਘਰੇਲੂ ਆਪਣਾ ਪਾਰਟੀ ਦਾ ਕਲੇਸ਼ ਹੈ, ਇਹਨੂੰ ਨਜਿੱਠਾਂਗੇ ਅਸੀਂ।
ਮੈਂ ਤੁਹਾਡਾ ਸਾਰਿਆਂ ਦਾ ਹਲਕਾ ਸ਼ੁਤਰਾਣਾ ਕਾਂਗਰਸ ਪਾਰਟੀ ਵੱਲੋਂ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਤੁਹਾਡੇ ਰਾਹੀਂ ਸ਼ੁਤਰਾਣਾ ਹਲਕੇ ਦੀ ਪੂਰੀ ਸੰਗਤ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਜਨਮ ਅਸ਼ਟਮੀ ਦੀਆਂ ਵਧਾਈਆਂ।
ਜਿੱਥੋਂ ਤੱਕ ਅੱਜ ਦੀ ਪ੍ਰੈਸ ਕਾਨਫਰੰਸ ਦਾ ਸੰਬੰਧ ਹੈ, ਤੁਹਾਨੂੰ ਪਤਾ ਕਿ ਦੋ ਤਿੰਨ ਦਿਨ ਪਹਿਲਾਂ ਮਹਾਵੀਰ ਧਰਮਸ਼ਾਲਾ ਦੇ ਵਿੱਚ ਇੱਕ ਮੀਟਿੰਗ ਹੋਈ ਸੀ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਦੀ। ਉਸ ਮੀਟਿੰਗ ਦੇ ਵਿੱਚ ਕੁਝ ਅਜਿਹੇ ਇਲਜ਼ਾਮਬਾਜ਼ੀਆਂ ਕੀਤੀਆਂ ਗਈਆਂ ਸੀ ਜਿਹੜੀਆਂ ਕਿ ਪਾਰਟੀ ਨੂੰ ਬਹੁਤ ਨੁਕਸਾਨ ਕਰਦੀਆਂ ਨੇ।
ਸਾਡੀ ਡਿਸਕਸ ਹੋ ਚੁੱਕੀ ਹੈ। ਸਾਡਾ ਜ਼ਿਲ੍ਹੇ ਪ੍ਰਧਾਨ ਜਿੱਦਣ ਇਹਨਾਂ ਨੇ ਮੀਟਿੰਗ ਕੀਤੀ ਹੈ, ਵਾਰ-ਵਾਰ ਸਾਡੇ ਨਾਲ ਅਟੈਚ ਸੀ, ਪ੍ਰਦੇਸ਼ ਕਾਂਗਰਸ ਸਾਡੇ ਨਾਲ ਅਟੈਚ ਸੀ, ਹੁਣ ਵੀ ਸਾਡੇ ਨਾਲ ਅਟੈਚ ਨੇ। ਧਰਮਵੀਰ ਗਾਂਧੀ ਜੀ ਨੂੰ ਸਾਰੀ ਅਸੀਂ ਲਿਖਤੀ ਰਿਪੋਰਟ ਦੇ ਚੁੱਕੇ ਹਾਂ। ਅਸੀਂ ਅਸੀਂ ਮੰਗ ਕੋਈ ਨਹੀਂ, ਇਹ ਇਲਾਕੇ ਦੀ ਮੰਗ ਹੈ। ਇਲਾਕੇ ਨੇ ਸਰਦਾਰ ਦਰਬਾਰਾ ਸਿੰਘ ਨੂੰ ਹੁਣ ਚਾਰਜ ਲਾਇਆ ਔਰ ਪ੍ਰਦੇਸ਼ ਕਾਂਗਰਸ ਕਮੇਟੀ ਨੇ ਪ੍ਰਧਾਨ ਜੀ ਰਾਜਾ ਵੜਿੰਗ ਜੀ ਨੇ ਲਾਇਆ। ਇਹ ਨਾ ਮੈਂ ਲਾਇਆ ਨਾ ਉਹਨਾਂ ਨੇ ਲਾਇਆ, ਇਹ ਪਾਰਟੀ ਦਾ ਮਾਮਲਾ ਹੈ, ਪਾਰਟੀ ਵੇਖਣਾ।
ਦਰਬਾਰਾ ਸਿੰਘ ਜੀ, ਅਗਲੀ ਕਾਰਵਾਈ?
ਇਹ ਵੱਲੋਂ ਕੋਈ ਐਕਸ਼ਨ ਵਾਲੀ ਗੱਲ ਨਹੀਂ ਹੈਗੀ। ਸਾਡੇ ਸਾਰੇ ਭਰਾ ਨੇ, ਅਸੀਂ ਰਲ ਮਿਲ ਕੇ ਕੋਸ਼ਿਸ਼ ਕਰਕੇ ਸਾਰਿਆਂ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਔਰ ਅਸੀਂ ਹਰ ਇੱਕ ਦੇ ਨਾਲ ਰਾਬਤਾ ਕਾਇਮ ਕੀਤਾ ਹੋਇਆ। ਸਾਡਾ ਪਾਰਟੀ ਦਾ ਘਰ ਦਾ ਮਾਮਲਾ, ਇਹਨੂੰ ਘਰ 'ਚ ਬੈਠ ਕੇ ਨਿਬੇੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਈ ਇਸ਼ੂ ਨਹੀਂ ਹੈ। ਜਿਹੜੇ ਤੁਸੀਂ ਪੁਆਇੰਟ ਉਠਾਏ ਨੇ, ਉਹਨਾਂ ਦਾ ਸਰਦਾਰ ਦਲੇਰ ਸਿੰਘ ਉਹਨਾਂ ਨੇ ਬੜਾ ਬੇਕਾਕੀ ਨਾਲ ਬੇ ਬੇਬਾਕੀ ਨਾਲ ਜਵਾਬ ਦਿੱਤਾ। ਪਰ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਸਪਸ਼ਟ ਕਰਨੀ ਚਾਹੁੰਦਾ ਕਿ ਜਦੋਂ ਹੀ ਇਲੈਕਸ਼ਨ ਸ਼ੁਰੂ ਹੋਈ ਸੀ, ਅਸੀਂ ਉਦੋਂ ਹੀ ਪਾਰਟੀ ਨੂੰ ਇਹ ਬੇਨਤੀ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਸਾਡੇ ਦਫ਼ਤਰ ਦੇ ਖਰਚੇ ਨਹੀਂ ਚੱਲ ਰਹੇ, ਸਾਨੂੰ ਦਫ਼ਤਰ ਦੇ ਖਰਚਿਆਂ ਦੇ ਲਈ ਪੈਸੇ ਦੀ ਜ਼ਰੂਰਤ ਹੈ। ਅਸੀਂ ਆਪਣੇ ਸੱਜਣਾ ਮਿੱਤਰਾਂ ਤੋਂ ਪੈਸੇ ਲੈ ਕੇ ਕੰਮ ਚਲਾ ਰਹੇ ਹਾਂ, ਸਾਨੂੰ ਕੁਝ ਨਾ ਕੁਝ ਖਰਚਾ ਦਿੱਤਾ ਜਾਵੇ। ਜੋ ਵੀ ਪਾਰਟੀ ਨੇ ਸਾਨੂੰ ਦਿੱਤਾ, ਉਹ ਪਾਰਟੀ ਨੇ ਖਰਚਾ ਦਿੱਤਾ ਸੀ ਅਤੇ ਉਹਦੇ ਵਿੱਚ ਦਫ਼ਤਰ ਦਾ ਖਰਚਾ ਵੀ ਸੀ। ਤੁਸੀਂ ਜਾਣਦੇ ਹੋ ਕਿ ਬਵੰਜਾ ਪਬਲਿਕ ਮੀਟਿੰਗਸ ਡਾਕਟਰ ਗਾਂਧੀ ਦੀਆਂ ਅਸੀਂ ਕੰਡਕਟ ਕੀਤੀਆਂ ਸੀ ਹਲਕਾ ਸ਼ੁਤਰਾਣਾ ਦੇ ਵਿੱਚ, ਬਵੰਜਾ, ਉਹਨਾਂ 'ਤੇ ਵੀ ਖਰਚਾ ਹੋਇਆ, ਡੇਲੀ ਖਰਚਾ ਹੁੰਦਾ ਸੀ। ਅਸੀਂ ਰਾਹੁਲ ਗਾਂਧੀ ਜੀ ਆਏ, ਉੱਥੇ ਵੀ ਅਸੀਂ ਗਏ ਪੰਜਾਹ ਬੱਸਾਂ ਲੈ ਕੇ। ਪ੍ਰਿਯੰਕਾ ਗਾਂਧੀ ਜੀ ਆਏ, ਉੱਥੇ ਵੀ ਅਸੀਂ ਦਸ ਬਾਰਾਂ ਬੱਸਾਂ ਲੈ ਕੇ ਗਏ। ਹਰ ਤਰ੍ਹਾਂ ਦੇ ਅਰੇਂਜਮੈਂਟ ਤੁਸੀਂ ਜਾਣਦੇ ਹੋ ਕਰਨੇ ਪੈਂਦੇ ਨੇ ਪਬਲਿਕ ਦੇ ਵਿੱਚ ਰਹਿੰਦਿਆਂ ਹੋਇਆਂ। ਸੋ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਸਾਰਾ ਹਿਸਾਬ ਕਿਤਾਬ ਸਾਡੇ ਕੋਲ ਆ। ਜਿਨ੍ਹਾਂ ਅਥਾਰਟੀ ਜਿਹਨੂੰ ਹਿਸਾਬ ਦਾ ਕਿਤਾਬ ਦੇਣਾ ਚਾਹੀਦਾ ਸੀ, ਉਹਨਾਂ ਨੂੰ ਅਸੀਂ ਆਲਰੇਡੀ ਹਿਸਾਬ ਕਿਤਾਬ ਦੇ ਚੁੱਕੇ ਹਾਂ। ਜਾਂ ਜਿਹੜੇ ਉੱਥੇ ਬੈਠੇ ਸੀ, ਉਹਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਦੀ ਇਲੈਕਸ਼ਨ ਦੇ ਵਿੱਚ ਪਾਰਟੀ ਦਾ ਨੁਕਸਾਨ ਕੀਤਾ ਹੈ। ਪਾਰਟੀ ਦੇ ਨਾਲ ਨਹੀਂ ਚੱਲੇ, ਪਾਰਟੀ ਦੀ ਆਈਡੀਓਲੋਜੀ ਦੇ ਮੁਤਾਬਕ ਨਹੀਂ ਚੱਲੇ, ਪਾਰਟੀ ਦੀਆਂ ਗਤੀਵਿਧੀਆਂ ਦੇ ਮੁਤਾਬਕ ਜਿਹੜੀ ਪਾਰਟੀ ਦੀਆਂ ਪਾਲਿਸੀਆਂ ਸੀ ਉਹਨੂੰ ਅਡੋਪਟ ਨਹੀਂ ਕੀਤਾ। ਉਹਦੇ ਉਲਟ ਜਾ ਕੇ ਵਿਰੋਧੀ ਪਾਰਟੀਆਂ ਨੂੰ ਉਹਨਾਂ ਨੇ ਜਿਹੜਾ ਹੈ ਉਹਨਾਂ ਦੇ ਹੱਕ ਦੇ ਵਿੱਚ ਭੁਗਤਣ ਦੀ ਕੋਸ਼ਿਸ਼ ਕੀਤੀ ਆ। ਉਹਦੇ ਵਿੱਚ ਇੱਕ ਵਿਅਕਤੀ ਹੈ ਡੇਜੀ, ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਆਪਣੇ ਕਿਸੇ ਰਿਸ਼ਤੇਦਾਰ ਦੇ ਵਾਸਤੇ, ਜੋ ਕਿ ਬੀਜੇਪੀ ਦਾ ਕੈਂਡੀਡੇਟ ਸੀ, ਉਹਦੇ ਵਾਸਤੇ ਵੋਟਾਂ ਮੰਗ ਰਿਹਾ ਸੀ। ਦੂਜਾ ਵਿਅਕਤੀ ਕੀ ਨਾਂ ਜੀ ਉਹਦਾ, ਬਿੱਲਾ ਅਰੋੜਾ, ਉਹ ਲੁਧਿਆਣਾ ਦੇ ਵਿੱਚ ਵੋਟਾਂ ਮੰਗ ਰਿਹਾ ਸੀ ਰਵਨੀਤ ਬਿੱਟੂ ਦੇ ਲਈ, ਬੀਜੇਪੀ ਦੇ ਲਈ। ਔਰ ਤੀਜਾ ਵਿਅਕਤੀ ਨਰਿੰਦਰ ਸਿੰਗਲਾ, ਉਹ ਵਿਅਕਤੀ ਮਹਾਰਾਣੀ ਸਭਾ ਦੇ ਲਈ ਪਾਤੜਾਂ ਸ਼ਹਿਰ ਦੇ ਵਿੱਚ ਵੋਟਾਂ ਮੰਗ ਰਿਹਾ ਸੀ ਔਰ ਸ਼ਰੇਆਮ ਕਹਿ ਰਿਹਾ ਸੀ ਕਿ ਮੈਂ ਆਪਣੇ ਵਾਰਡ ਦੇ ਵਿੱਚੋਂ ਨਾਲ ਐਸੋਸੀਏਟ ਨੇ, ਉਹਨਾਂ ਲੋਕਾਂ ਨੇ ਹੀ ਇਹ ਮੀਟਿੰਗ ਆਯੋਜਿਤ ਕੀਤੀ ਸੀ। ਇਹ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ।
ਪ੍ਰਧਾਨ ਜੀ, ਇੱਕ ਜਿਹੜਾ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਜਿਹੜਾ ਸੂਬਾ ਪ੍ਰਧਾਨ ਵੱਲੋਂ ਵੀ ਆਦੇਸ਼ ਮਿਲਿਆ, ਜਿਹੜੀ ਮੀਟਿੰਗ ਕਰਕੇ ਉਹਨਾਂ ਨੇ ਜੋ ਕੁਛ ਉਦੋਂ ਮੀਟਿੰਗ ਕੀਤੀ ਸੀ, ਉਹ ਮੀਟਿੰਗ ਸੰਬੰਧੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਸੂਬਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਡਾਕਟਰ ਧਰਮਵੀਰ ਗਾਂਧੀ ਸਾਡੇ ਮਾਨਯੋਗ ਐਮ ਪੀ ਸਾਹਿਬ, ਸਾਰਿਆਂ ਦੀਆਂ ਹਦਾਇਤਾਂ ਹੁੰਦੀਆਂ ਨੇ ਕਿ ਤੁਸੀਂ ਮੀਟਿੰਗਾਂ ਕਰੋ, ਹਲਕੇ ਦੇ ਵਿੱਚ ਜਾਓ, ਲੋਕਾਂ ਦੇ ਨਾਲ ਤਾਲਮੇਲ ਵਧਾਓ। ਲੇਕਿਨ ਇੱਕ ਪ੍ਰੋਸੀਜਰ ਹੁੰਦਾ ਪਾਰਟੀ ਦਾ, ਪਾਰਟੀ ਦਾ ਇੱਕ ਸਿਸਟਮ ਆ, ਕਾਂਸਟੀਚਿਊਸ਼ਨ ਆ ਕਿ ਇਸ ਹਲਕੇ ਦੇ ਵਿੱਚ, ਇਸ ਇਸ ਬਲਾਕ ਦੇ ਵਿੱਚ ਮੀਟਿੰਗ ਕਰਨ ਦਾ ਅਧਿਕਾਰਤ ਕੌਣ ਆ।
ਸਰਦਾਰ ਰਣਜੀਤ ਸਿੰਘ ਬੈਠੇ ਨੇ, ਇਹਨਾਂ ਨੂੰ ਪੁੱਛੋ ਵੀ ਇਹਨਾਂ ਇਹਨਾਂ ਦੀ ਨੌਲੇਜ ਸੀ ਉਹ ਮੀਟਿੰਗ। ਇਸ ਗੱਲ ਤੇ ਅਸੀਂ ਇਤਰਾਜ਼ ਕਰ ਰਹੇ ਹਾਂ। ਗੈਰ ਅਧਿਕਾਰਤ ਮੀਟਿੰਗ, ਕਿਸੇ ਨੂੰ ਕੋਈ ਪਤਾ ਨਹੀਂ, ਮੈਨੂੰ ਨਹੀਂ ਪਤਾ, ਬਲਾਕ ਪ੍ਰਧਾਨ ਨੂੰ ਨਹੀਂ ਪਤਾ, ਜ਼ਿਲ੍ਹਾ ਪ੍ਰਧਾਨ ਨੂੰ ਨਹੀਂ ਪਤਾ, ਹੋਰ ਕਿਸੇ ਨੂੰ ਨਹੀਂ ਪਤਾ। ਸੋ ਇਸ ਗੱਲ ਤੇ ਅਸੀਂ ਇਤਰਾਜ਼ ਕਰ। ਬਿਲਕੁਲ ਨਵਾਂ ਸੀ ਮੈਂ ਸਰਕਾਰੀ ਮਹਿਕਮੇ ਦੇ ਵਿੱਚੋਂ, ਮੈਨੂੰ ਸਰਕਾਰ ਨੇ ਕਿਹਾ ਕਿ ਤੂੰ ਇਲੈਕਸ਼ਨ ਲੜਾਉਣੀ ਚਾਹੁੰਦੇ ਆ। ਉਹਨਾਂ ਨੇ ਹੀ ਮੇਰਾ ਅਸਤੀਫਾ ਦਵਾਇਆ, ਮੈਂ ਇਲੈਕਸ਼ਨ ਦੇ ਵਿੱਚ ਆਇਆ। ਮੈਨੂੰ ਰਾਜਨੀਤੀ ਦਾ ਕੁਝ ਨਹੀਂ ਸੀ ਪਤਾ, ਬਿਲਕੁਲ ਮੈਂ ਰਾਜਨੀਤੀ ਤੋਂ ਕੋਰਾ ਸੀ। ਕੁਝ ਇੱਕ ਲੋਕ, ਜਿਹੜੇ ਲੋਕ ਉਸ ਟਾਈਮ ਪ੍ਰੈਜ਼ੈਂਟ ਐਮ ਐਲ ਏ ਦੇ ਨਾਲ ਰਹਿੰਦੇ ਸੀ ਚੌਵੀ ਘੰਟੇ, ਉਹਨਾਂ ਲੋਕ ਉਹ ਲੋਕ ਹੀ ਮੇਰੇ ਦੁਆਲੇ ਹੋਏ। ਮੈਨੂੰ ਨਹੀਂ ਸੀ ਪਤਾ ਇਸ ਗੱਲ ਦਾ, ਕਿਉਂਕਿ ਮੈਂ ਬਿਲਕੁਲ ਨਵਾਂ ਸੀ। ਮੈਨੂੰ ਇੰਝ ਲੱਗਦਾ ਯਾਰ ਇਹ ਤਾਂ ਬੜੇ ਵਧੀਆ ਬੰਦੇ ਨੇ, ਇਹਨਾਂ ਦੀ ਪਰਸੈਪਸ਼ਨ ਬੜੀ ਵਧੀਆ ਵੀ ਇਹ ਤਾਂ ਲੋਕਾਂ ਦੇ ਵਿੱਚ ਬੜੇ ਪਾਪੂਲਰ ਹੋਣਗੇ। ਪਰ ਮੈਨੂੰ ਉਦੋਂ ਲੋਕਾਂ ਨੇ ਦੱਸਣਾ ਸ਼ੁਰੂ ਕੀਤਾ ਜਦੋਂ ਇਲੈਕਸ਼ਨ ਦੇ ਵਿੱਚ ਦਸ ਬਾਰਾਂ ਦਿਨ ਹੀ ਰਹਿ ਗਏ ਸੀ ਕਿ ਭਰਾ ਇਹ ਲੋਕਾਂ ਨੇ ਇਹਨਾਂ ਲੋਕਾਂ ਨੇ ਇਹਨਾਂ ਦੇ ਜਿਹੜਾ ਜਿਹੜਾ ਕਿਰਦਾਰ ਆ ਉਹ ਬਹੁਤ ਮਾੜਾ, ਲੋਕ ਇਹਨਾਂ ਨੂੰ ਨਫ਼ਰਤ ਕਰਦੇ ਨੇ, ਇਹਨਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰੋ। ਪਰ ਉਦੋਂ ਤੱਕ ਮੇਰਾ ਜਿਹੜਾ ਨੁਕਸਾਨ ਆ ਉਹ ਹੋ ਚੁੱਕਾ ਸੀ, ਔਰ ਕਿਉਂਕਿ ਸਾਰਾ ਕੰਟਰੋਲ ਉਹਨਾਂ ਦੇ ਕੋਲ ਸੀ, ਇਸ ਕਰਕੇ ਕਾਫੀ ਜਿਹੜਾ ਆਰਥਿਕ ਨੁਕਸਾਨ ਮੈਨੂੰ ਉਹ ਉਠਾਉਣਾ ਪਿਆ।
अशोका सिटी संगरूर रोड अब आपके सपनों के घर की तलाश हुई खत्म, क्योंकि अब आ चुकी है Ashoka city Sangrur road, opposite P S P C L, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें nine two one six four seven two zero one five.